ਪਿਓ ਨੂੰ ਜਦ ਇਹ ਕਹਿ ਦੇਣਾ ਕਿ ਜਵਾਨ ਪੁੱਤ ਨੂੰ ਤੁਸੀਂ ਲੈ ਜਾਓ ਪਰ ਚੰਡੀਗੜ੍ਹ ਤੱਕ ਪਹੁੰਚਣਾ ਨਹੀਂ, ਉਸ ਸਮੇਂ ਤਾਂ ਪੂਰਾ ਕਹਿਰ ਹੋ ਜਾਂਦਾ, ਮਤਲਬ ਚੀਕ ਨਿਕਲਦੀ ਇੱਕ ਧੁਰ ਅੰਦਰ ਤੋਂ।
ਇਹ ਤਾਂ ਹੁੰਦਾ ਹੀ ਹੈ।
ਮੈਂ ਸਮਝ ਸਕਦਾ ਜੀ ਤੁਹਾਡੀ ਕਿ ਇੱਕ ਪਿਓ ਨੂੰ, ਇੱਕ ਬੇਬਸ ਪਿਓ ਨੂੰ, ਜਿਹੜੇ ਆਪ ਚੱਲ ਵੀ ਨਹੀਂ ਸਕਦੇ, ਉਹਨਾਂ ਨੂੰ ਡਾਕਟਰ ਵੱਲੋਂ ਇਹ ਕਹਿ ਦੇਣਾ ਕਿ ਪੁੱਤ ਨੂੰ ਲੈ ਜਾਓ ਜੀ, ਔਰ ਫਿਰ ਉਸ ਤੋਂ ਬਾਅਦ ਨਰਸ ਆ ਕੇ ਕਵੇ ਕਿ ਇਹ ਤਾਂ ਚੰਡੀਗੜ੍ਹ ਤੱਕ ਵੀ ਨਹੀਂ ਪਹੁੰਚਣਾ। ਤੁਸੀਂ ਸਥਿਤੀ ਸਮਝੋ ਇੱਕ ਪਿਓ ਦੇ ਦਿਲ ਤੇ ਕੀ ਬੀਤਦੀ ਹੋਊਗੀ। ਕਿ ਕੁਝ ਲੋਕ ਤਰਕ ਨਾਲ ਗੱਲ ਨਹੀਂ ਕਰਦੇ, ਬਣਦੇ ਜਾਂਦੇ ਨੇ ਕਿਸੇ ਨਾ ਕਿਸੇ ਦੀ ਭੇਡ। ਅੱਜ ਕੱਲ੍ਹ ਜੇ ਗਵਾਂਢੀ ਹੀ ਗਵਾਂਢੀ ਤੇ ਹਮਲਾ ਕਰ ਦੇਗਾ ਤਾਂ ਕੌਣ ਦੇਗਾ ਫਸਟ ਏਡ? ਅੱਜ ਕੱਲ੍ਹ ਹੈਰਾਨ ਆ ਪੰਜਾਬ ਦੇ ਹਾਲਾਤਾਂ ਤੋਂ, ਕਿਉਂਕਿ ਕਿਸੇ ਤੇ ਹਮਲਾ ਕਰਨਾ, ਕਿਸੇ ਤੇ ਖੂਨੀ ਹਮਲਾ ਕਰਨਾ ਪੰਜਾਬ ਵਿੱਚ ਬਣਦਾ ਜਾ ਰਿਹਾ ਹੈ ਖੇਡ। ਅੱਜ ਕੱਲ੍ਹ ਪੰਜਾਬ ਵਿੱਚ ਬਣਦਾ ਜਾ ਰਿਹਾ ਹੈ ਖੇਡ ਅੱਜ ਕੱਲ੍ਹ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇੱਕ ਬਹੁਤ ਹੈਰਾਨ ਕਰਨ ਵਾਲਾ ਮਾਮਲਾ ਸਿੰਬਲੀ ਪਿੰਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ 50 ਸਾਲਾ ਵਿਅਕਤੀ ਨੇ, ਜਿਸ ਦੀ ਉਮਰ 50 ਸਾਲ ਦੱਸੀ ਜਾ ਰਹੀ ਹੈ, ਜੋ ਦੱਸਿਆ ਜਾ ਰਿਹਾ ਕਿ ਇੰਗਲੈਂਡ ਤੋਂ ਵਾਪਸ ਆਇਆ ਹੋਇਆ, ਉਸਨੇ ਆਪਣੇ ਹੀ ਗਵਾਂਢੀ 25 ਸਾਲਾ ਇੱਕ ਨੌਜਵਾਨ ਦੇ ਉੱਤੇ ਜਾਨਲੇਵਾ ਹਮਲਾ ਕੀਤਾ। ਸੀਸੀਟੀਵੀ ਵਿੱਚ ਇਹ ਤਸਵੀਰਾਂ ਆ ਗਈਆਂ। 25 ਸਾਲਾ ਨੌਜਵਾਨ ਜਦ ਰਾਤ ਦੇ ਸਮੇਂ 8:45 ਦੇ ਸਮੇਂ ਜਦੋਂ ਘਰੋਂ ਬਾਹਰ ਟਹਿਲਣ ਲਈ ਨਿਕਲਦਾ ਹੈ ਤਾਂ ਸੀਸੀਟੀਵੀ ਵਿੱਚ ਤਸਵੀਰਾਂ ਆਉਂਦੀਆਂ ਕਿ 50 ਸਾਲਾ ਵਿਅਕਤੀ ਪਿੱਛੋਂ ਆ ਕੇ ਉਸ ਦੀ ਛਾਤੀ ਵਿੱਚ 5-6 ਵਾਰ ਛੁਰੇ ਮਾਰਦਾ ਹੈ ਤੇ ਉੱਥੋਂ ਜਿਹੜੀ ਤਸਵੀਰ ਹੈ ਉਹ ਬਹੁਤ ਹੈਰਾਨ ਕਰਨ ਵਾਲੀ ਸਾਹਮਣੇ ਆਉਂਦੀ ਹੈ ਕਿ ਜਿਹੜਾ 25 ਸਾਲਾ ਨੌਜਵਾਨ, ਉਸਦੇ ਛਾਤੀ 'ਚੋਂ ਬਹੁਤ ਸਾਰਾ ਖੂਨ ਨਿਕਲਦਾ ਹੈ। ਉਹ ਆਪਣੇ ਨੇੜਲਿਆਂ ਨੂੰ ਕਾਲ ਕਰਦਾ ਹੈ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਉਸ ਨੂੰ ਪਹਿਲਾਂ ਸਿਵਲ ਹਸਪੀਟਲ ਵਿਖੇ ਲਿਆਂਦਾ ਜਾਂਦਾ ਹੈ, ਜਿਸ ਤੋਂ ਬਾਅਦ ਉਹਦੀ ਹਾਲਤ ਗੰਭੀਰ ਦੇਖਦਿਆਂ ਹੋਇਆ ਉਹਦਾ ਪਰਿਵਾਰ ਉਸ ਨੂੰ ਨਿੱਜੀ ਹਸਪੀਟਲ Nawanshahr ਵਿਖੇ ਲੈ ਕੇ ਆਉਂਦਾ ਹੈ ਤੇ ਨਿੱਜੀ ਹਸਪੀਟਲ ਵਿਖੇ ਉਸ ਦੀ ਗੰਭੀਰ ਹਾਲਤ ਕਰਕੇ ਉਸ ਦਾ ਆਪਰੇਸ਼ਨ ਵੀ ਕੀਤਾ ਜਾਂਦਾ। ਇੱਥੇ ਪਹੁੰਚ ਕੇ ਜਦ ਮੈਂ ਇੱਥੋਂ ਇੱਕ ਡਾਕਟਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ Psycho ਅਟੈਕ ਦਾ ਮਾਮਲਾ ਲੱਗਦਾ ਹੈ, ਕਿਉਂਕਿ ਅਸੀਂ ਜਦ ਗੱਲ ਦੀ ਤਹਿ ਤੱਕ ਗਏ ਤਾਂ ਪਤਾ ਲੱਗਾ ਜਿਸ ਵਿਅਕਤੀ ਨੇ ਨੌਜਵਾਨ ਦੇ ਉੱਤੇ ਹਮਲਾ ਕੀਤਾ, ਉਸਨੇ ਇਸੇ ਤਰੀਕੇ ਆਪਣੇ ਪਿੰਡ ਵਿੱਚ ਪਹਿਲਾਂ ਦੋ ਹੋਰ ਜਾਣਿਆਂ ਤੇ ਅਟੈਕ ਕੀਤਾ ਹੋਇਆ, ਤਾਂ ਇਹ Psycho ਅਟੈਕ ਦਾ ਮਸਲਾ ਲੱਗਦਾ। Psycho ਅਟੈਕ ਹੁੰਦਾ ਕੀ ਹੈ ਜਾਂ Psycho ਕਿਲਿੰਗ ਜਿਹੜੇ ਕਰਦੇ ਆ ਉਹ ਕਿਉਂ ਕਰਦੇ ਆ, ਇਸ ਵਿਸ਼ੇ ਤੇ ਗੱਲ ਕਰੀਏ Psycho ਅਟੈਕ ਦੀ ਗੱਲ, ਤਾਂ ਜਿਹੜੇ ਬੰਦੇ ਆਪਣੇ ਗੁੱਸੇ ਨੂੰ, ਆਪਣੇ ਅੰਦਰ ਜੈਲਸੀ ਦੀ ਭਾਵਨਾ ਨੂੰ ਅੰਦਰ ਹੀ ਰੱਖਦੇ ਆ, ਫਿਰ ਉਹ ਆਪਣੇ ਗੁੱਸੇ ਤੇ ਜੈਲਸੀ ਨੂੰ ਇਸ ਤਰੀਕੇ ਹਮਲਾ ਕਰਕੇ ਬਿਆਨ ਕਰਦੇ ਔਰ ਉਹਨਾਂ ਨੂੰ ਆਪਣੀ ਕਰਤੂਤ ਜਿਹੜੀ ਹੁੰਦੀ ਉਹ 'ਤੇ ਕੋਈ ਅਫਸੋਸ ਨਹੀਂ ਹੁੰਦਾ, ਉਹਨਾਂ ਨੂੰ ਕੋਈ ਗਿਲਾ ਨਹੀਂ ਹੁੰਦਾ, ਉਹਨਾਂ ਨੂੰ ਲੱਗਦਾ ਜੋ ਉਹਨਾਂ ਨੇ ਕੀਤਾ ਸਹੀ ਕੀਤਾ। ਤਾਂ ਅਸੀਂ ਸਮਝਦੇ ਹਾਂ ਕਿ ਜਿਹੜਾ ਇਹ ਵਿਅਕਤੀ ਫੜਿਆ ਗਿਆ, ਇਹਦੀ ਮਾਨਸਿਕ ਤੌਰ ਤੇ ਵੀ ਜਿਹੜੇ ਡਾਕਟਰ ਨੂੰ ਜ਼ਰੂਰ ਦਿਖਾਉਣਾ ਚਾਹੀਦਾ, ਕਿਉਂਕਿ ਆਪਣੇ ਪਿੰਡ ਵਿੱਚ ਪਹਿਲਾਂ ਦੋ ਵਾਰ ਇਸ ਤਰੀਕੇ ਦੇ ਇਹ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦੇ ਚੁੱਕਾ। ਹੁਣ ਪੀੜਤ ਧਿਰ ਜਿਹੜਾ ਉਹਨਾਂ ਦੇ ਪਿਤਾ ਇੱਥੇ ਸਾਡੇ ਨਾਲ ਮੌਜੂਦ ਨੇ ਔਰ ਬੜੀ ਹੀ ਬੇਬਸ ਤਸਵੀਰ ਹੈ, ਕਿਉਂਕਿ ਬਜ਼ੁਰਗ Wheel Chair ਤੇ ਨੇ, ਜਿਹੜਾ ਨੌਜਵਾਨ ਪੀੜਤ ਹੈ ਜਿੱਥੇ ਹਮਲਾ ਕੀਤਾ ਗਿਆ ਉਸ ਦੀ ਮਦਰ ਵੀ ਜਿਹੜੀ Wheel Chair ਤੇ ਹੈ, ਮਤਲਬ ਦੋਨੇ ਮਦਰ ਫਾਦਰ ਫਿਜ਼ੀਕਲੀ ਡਿਸੇਬਲ ਨੇ। ਔਰ ਹੁਣ ਇਹ ਕੰਡੀਸ਼ਨ ਬਣ ਗਈ ਹੈ ਕਿ ਪੁੱਤ ਵੀ ICU ਵਿੱਚ ਹੈ, ਪਹਿਲਾਂ ਵੈਂਟੀਲੇਟਰ ਤੇ ਰੱਖਿਆ ਗਿਆ ਸੀਗਾ। ਤਾਂ ਪਰਿਵਾਰ ਨਾਲ ਗੱਲਬਾਤ ਕਰਦੇ, ਇੱਕ ਬੇਬਸ ਪਿਤਾ ਜਿਹੜਾ ਆ ਅੱਖਾਂ 'ਚ ਹੰਝੂ ਲੈ ਕੇ ਇਨਸਾਫ ਦੀ ਮੰਗ ਕਰ ਰਿਹਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਰਜੀਤ ਸਿੰਘ ਆ।
ਪਿੰਡ ਆਪਣਾ ਕਿਹੜਾ ਜੀ?
ਪਿੰਡ ਮੇਰਾ ਸਿੰਬਲੀ ਆ ਜੀ।
ਹੁਣ ਪੂਰੀ ਘਟਨਾ ਸਮਝਾਓ ਜੀ, ਹੋਇਆ ਕੀ?
ਭਾਜੀ, ਮੈਂ ਤਾਂ ਰੋਟੀ ਖਾਣ ਲੱਗਾ ਸੀ ਤੇ ਬੇਟਾ ਮੇਰਾ।
ਸਮਾਂ ਕਿੰਨਾ ਸੀ ਜੀ?
ਤਕਰੀਬਨ 8:45 ਤੋਂ 9 ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਜੀ।
ਤੇ ਮੈਂ ਤਾਂ ਰੋਟੀ ਖਾਣ ਲੱਗਾ ਸੀਗਾ ਤੇ ਬੇਟਾ ਮੇਰਾ ਬਾਹਰ ਫੋਨ ਕਰ ਆਇਆ ਕਿਸੇ ਦਾ ਤੇ ਬਾਹਰ ਫੋਨ ਸੁਣਦਾ ਸੁਣਦਾ ਚੱਲ ਗਿਆ। ਸਾਨੂੰ ਤਾਂ ਪਤਾ ਵੀ ਨਹੀਂ ਸੀ ਲੱਗਣਾ ਵੀ ਇਹ ਵਾਰਦਾਤ ਹੋ ਗਈ ਆ। ਉਹਨੇ ਜਿੱਦਾਂ ਚਾਕੂ ਵੱਜੇ ਆ, ਉਸ ਤੋਂ ਬਾਅਦ ਆਪਣੇ ਦੋਸਤ ਨੂੰ ਫੋਨ ਕੀਤਾ ਜਿਹਨਾਂ ਦੇ ਨਾਲ ਉਹ Nawanshahr ਤੋਂ ਗਿਆ ਸੀ।
ਠੀਕ ਹੈ ਜੀ।
ਤੇ ਉਹਨਾਂ ਤੋਂ ਗਿਆ ਸੀ, ਉਹਨੂੰ ਫੋਨ ਕੀਤਾ ਵੀ ਮੇਰੇ ਤੇ ਵੀ ਰਾਣਾ ਜਿਹੜਾ ਆ ਉਹ ਚਾਕੂਆਂ ਨਾਲ ਵਾਰ ਕਰ ਗਿਆ। ਉਹ ਉਹਨੂੰ ਮਜ਼ਾਕ ਕਰਨ ਲੱਗ ਪਏ, ਕਹਿੰਦੇ ਗੋਪੀ ਵੀ ਤੂੰ ਹੁਣ ਤਾਂ ਗਿਆ ਵੀ ਤੇਰੇ ਨਾਲ ਇਹ ਕੀ ਹੋਇਆ? ਉਹ ਕਹਿੰਦਾ ਭਾਜੀ ਤੁਸੀਂ ਛੇਤੀ ਆ ਜਾਓ। ਉਹ ਮੋਟਰਸਾਈਕਲ ਚੱਕ ਕੇ ਆ ਗਏ ਆ ਤੇ ਜਾਨੂੰ ਇਹ ਭੱਜ ਕੇ ਜਾਣੀ ਬਚਿਆ ਤੇ ਘਰ ਨਹੀਂ ਪਹੁੰਚ ਸਕਿਆ ਤੇ ਰਸਤੇ ਦੇ ਵਿੱਚ ਹੀ ਗਿਰ ਗਿਆ, ਜਿੱਥੋਂ ਉਹ ਮੁੰਡੇ ਚੱਕ ਕੇ ਲੈ ਆਏ। ਮੈਨੂੰ ਜਾ ਕੇ ਉਹਨਾਂ ਨੇ ਗੱਡੀ ਦੀ ਚਾਬੀ ਮੰਗੀ ਤੇ ਮੈਂ ਕਿਹਾ ਚਾਬੀ ਵਿੱਚੇ ਹੀ ਆ। ਜਦੋਂ ਉਹਨੂੰ ਦੱਸਿਆ ਵੀ ਗੋਪੀ ਨੂੰ ਰਾਣਾ ਵੱਢ ਗਿਆ, ਭਾਜੀ ਮੈਨੂੰ ਕੁਛ ਨਹੀਂ ਸੁੱਝਿਆ।
ਖੂਨ ਕਿੰਨਾ ਕੁ ਡੁੱਲਿਆ ਪਿਆ ਸੀ ਜੀ ਮੌਕੇ ਤੇ?
ਭਾਜੀ, ਖੂਨ ਦਾ ਤਾਂ ਕੋਈ ਅੰਤ ਹੀ ਨਹੀਂ ਹੈਗਾ। ਜਿਹੜਾ ਜਿੱਥੇ ਪਾਇਆ ਸੀਗਾ ਮੁੰਡਿਆਂ ਨੇ ਲਿਜਾ ਕੇ ਚੱਕ ਕੇ ਆਪਣੇ ਮੰਜੇ ਤੇ, ਉਸ ਬੈੱਡ ਤੇ ਵੀ ਭਾਜੀ ਇੰਨੇ ਗੱਤਲੇ ਚੱਕੇ ਆ ਉਸ ਮੁੰਡੇ ਨੇ, ਜਿਹਦੇ ਘਰ ਲਿਜਾ ਕੇ ਪਾਇਆ ਤੇ ਉੱਤੋਂ ਗੱਡੀ ਤੋਂ ਚੱਕ ਕੇ ਉਹੀ ਮੁੰਡਾ ਹਸਪੀਟਲ ਸਿਵਲ 'ਚ ਲੈ ਕੇ ਆਇਆ। ਸਿਵਲ 'ਚ ਲੈ ਕੇ ਆਇਆ, ਇਹਨਾਂ ਨੇ ਟਾਂਕੇ ਲਾਏ, ਇਹਨਾਂ ਨੇ ਜਵਾਬ ਦੇ ਦਿੱਤਾ। ਇਹ ਕਹਿੰਦੇ ਕਿ ਚੰਡੀਗੜ੍ਹ ਪੀਜੀਆਈ ਲੈ ਜਾਓ। ਤੇ ਨਰਸਾਂ ਨੇ ਇਹ ਗੱਲ ਕਹੀ, ਜਾਨੂੰ ਡਾਕਟਰ ਆਈ, ਡਾਕਟਰ ਕਹਿੰਦੀ ਕਿ ਚੰਡੀਗੜ੍ਹ ਪਹੁੰਚਣੇ ਵਾਲੀ ਹਾਲਾਤ 'ਚ ਨਹੀਂ ਹੈਗਾ ਤੇ ਵੀ ਤੁਸੀਂ ਇੱਥੇ ਲਾਗੇ ਦੇ ਕਿਸੇ ਨਿੱਜੀ ਹਸਪੀਟਲ 'ਚ ਲੈ ਜਾਓ। ਅਸੀਂ ਕਿਹਾ ਜਿੱਥੇ ਤੁਹਾਨੂੰ ਚੰਗਾ ਲੱਗਦਾ।
ਪਰ ਅਸੀਂ ਉਸ ਸਥਿਤੀ ਨੂੰ ਜੇ ਸਮਝੀਏ, ਇੱਕ ਪਿਓ ਨੂੰ ਜਦ ਇਹ ਕਹਿ ਦੇਣਾ ਕਿ ਜਵਾਨ ਪੁੱਤ ਨੂੰ ਤੁਸੀਂ ਲੈ ਜਾਓ ਪਰ ਚੰਡੀਗੜ੍ਹ ਤੱਕ ਪਹੁੰਚਣਾ ਨਹੀਂ, ਉਸ ਸਮੇਂ ਤਾਂ ਪੂਰਾ ਕਹਿਰ ਹੋ ਜਾਂਦਾ, ਮਤਲਬ ਚੀਕ ਨਿਕਲਦੀ ਇੱਕ ਧੁਰ ਅੰਦਰ ਤੋਂ।
ਇਹ ਤਾਂ ਹੁੰਦਾ ਹੀ ਹੈ।
ਮੈਂ ਸਮਝ ਸਕਦਾ ਜੀ ਤੁਹਾਡੇ ਕਿ ਇੱਕ ਪਿਓ ਨੂੰ, ਇੱਕ ਬੇਬਸ ਪਿਓ ਨੂੰ, ਜਿਹੜੇ ਆਪ ਚੱਲ ਵੀ ਨਹੀਂ ਸਕਦੇ, ਉਹਨਾਂ ਨੂੰ ਡਾਕਟਰ ਵੱਲੋਂ ਇਹ ਕਹਿ ਦੇਣਾ ਕਿ ਪੁੱਤ ਨੂੰ ਲੈ ਜਾਓ ਜੀ, ਔਰ ਫਿਰ ਉਸ ਤੋਂ ਬਾਅਦ ਨਰਸ ਆ ਕੇ ਕਵੇ ਕਿ ਇਹ ਤਾਂ ਚੰਡੀਗੜ੍ਹ ਤੱਕ ਵੀ ਨਹੀਂ ਪਹੁੰਚਣਾ। ਤੁਸੀਂ ਸਥਿਤੀ ਸਮਝੋ ਇੱਕ ਪਿਓ ਦੇ ਦਿਲ ਤੇ ਕੀ ਬੀਤਦੀ ਹੋਊਗੀ। ਬੇਬਸ ਜਦੋਂ ਇਨਸਾਨ ਹੁੰਦਾ ਔਰ ਉਸ ਤੋਂ ਬਾਅਦ ਇਹੋ ਜਿਹੀ ਕੰਡੀਸ਼ਨ ਹੋ ਜਾਵੇ, ਇਹੋ ਜਿਹੇ ਹਾਲਾਤ ਬਣ ਜਾਣ, ਤਾਂ ਅੱਖਾਂ ਵੀ ਰੋਂਦੀਆਂ ਨੇ ਤੇ ਦਿਲ ਵੀ ਰੋਂਦਾ। ਫਿਰ ਕੀ ਹੋਇਆ ਜੀ?
ਵੀ ਅਸੀਂ ਇੱਥੇ ਲਿਆਏ, ਇੱਥੇ ਲਿਆਂਦਾ, ਇੱਥੇ ਐਮਰਜੈਂਸੀ ਦੇ ਵਿੱਚ ਲੰਮਾ ਪਾਤਾ।
ਜੀ।
ਇਹ ਉਸ ਟਾਈਮ ਕਹਿੰਦੇ ਕਿ 15,000 ਰੁਪਈਆ ਜਮ੍ਹਾਂ ਕਰਾਓ, ਜਦ ਕਿ ਮੇਰੇ ਕੋਲ ਕੋਈ ਪੈਸਾ ਨਹੀਂ ਸੀ। ਵੀ ਅਸੀਂ ਤਾਂ ਦਾਖਲ ਕਰਨਾ। ਅਸੀਂ ਕਰਿਆਮ ਤੋਂ ਫਿਰ ਲੜਕੇ ਦਾ ਮਾਮਾ ਜਿਹੜਾ ਉਹਨੂੰ ਸੱਦਿਆ, ਉਹ ਪੈਸੇ ਲੈ ਕੇ ਆਇਆ, ਉਹਨੇ ਜਮ੍ਹਾਂ ਕਰਾਏ, ਤਾਂ ਇਹਨਾਂ ਨੇ ਟਰੀਟਮੈਂਟ ਸ਼ੁਰੂ ਕੀਤਾ। ਇੱਥੋਂ ਆ ਜਿਹੜੇ ਇਹਨਾਂ ਨੇ ਟਾਂਕੇ ਲਾਏ ਸੀ ਉਹਨਾਂ ਫੁੱਲ ਚੁੱਕਾ ਸੀ, ਇਹਨਾਂ ਨੇ ਪੱਟੀਆਂ ਵਿੱਚ ਰੱਖ ਕੇ ਵਿੱਚ ਸੀਨਤੇ ਸੀ।
ਪੱਟੀਆਂ ਵਿੱਚ ਹੀ ਸੀ ਰੱਖਤੀ ਸੀ?
ਹਾਂਜੀ, ਵਿੱਚ ਰੱਖ ਦਿੱਤੀਆਂ, ਡਾਕਟਰਾਂ ਦਾ ਕਹਿਣਾ ਆ।
ਅੱਛਾ ਜੀ।
ਤੇ ਉਹ ਫਿਰ ਇਹਨਾਂ ਨੇ ਦੁਬਾਰਾ ਸਟੀਚਿੰਗ ਜਿਹੜੀ ਖੋਲ੍ਹ ਕੇ ਦੁਬਾਰਾ ਸਾਫ਼ ਕਰਕੇ ਜ਼ਖਮ ਫਿਰ ਕੀਤੀ, ਸਟੀਚਿੰਗ ਕੀਤੀ ਤੇ ਲੇਕਿਨ ਬਲੀਡਿੰਗ ਫਿਰ ਵੀ ਬੰਦ ਨਹੀਂ ਹੋਈ। ਜਦੋਂ ਇਹਨਾਂ ਨੇ ਚੈੱਕ ਕੀਤਾ ਉਸ ਵੇਲੇ ਇਹ ਦੱਸ ਰਹੇ ਆ ਵੀ 7 ਗ੍ਰਾਮ ਖੂਨ ਸੀਗਾ।
ਮੈਨੂੰ ਦੱਸਿਆ 3 ਗ੍ਰਾਮ ਕਹਿੰਦੇ ਰਹਿ ਗਿਆ ਸੀ ਕੱਲ।
ਤੇ ਜਿਸ ਵੇਲੇ ਸਵੇਰ ਨੂੰ ਮੈਨੂੰ 4, 4:30 ਵਜੇ ਫੋਨ ਗਿਆ ਡਾਕਟਰ ਸਾਹਿਬ ਦਾ ਕਿ ਸਾਨੂੰ ਦੋ ਬੋਤਲਾਂ ਖੂਨ ਦੀਆਂ ਚਾਹੀਦੀਆਂ ਤੜਕੇ, ਸਵੇਰ ਦੇ 4 ਵਜੇ, ਤਾਂ ਉਸ ਵੇਲੇ ਉਹ ਇਹ ਕਹਿੰਦੇ ਸੀ ਵੀ 3 ਗ੍ਰਾਮ ਖੂਨ ਰਹਿੰਦਾ। ਜਿਸ ਵੇਲੇ ਮੈਂ ਆ ਕੇ ਦੇਖਿਆ ਵੀ ਮੈਨੂੰ ਕਹਿੰਦੇ ਵੀ ਇਹਨੂੰ ICU 'ਚ ਉਹ ਕੀ ਵੈਂਟੀਲੇਟਰ ਤੇ ਰੱਖਣਾ ਪੈਣਾ ਤੇ ਉਹਦੇ ਸਾਈਨ ਕਰਨੇ ਆ। ਜਦੋਂ ਮੈਂ ਉੱਪਰ ਗਿਆ ਸਾਈਨ ਕਰਨ ਵਾਸਤੇ ਤਾਂ ਉਸ ਵੇਲੇ ਵੀ ਬਲੀਡਿੰਗ ਹੋ ਰਹੀ ਸੀ। ਮੈਂ ਡਾਕਟਰ ਨੂੰ ਕਿਹਾ ਵੀ ਬਲੀਡਿੰਗ ਹੋ ਰਹੀ ਆ। ਉਹ ਕਹਿੰਦਾ ਨਹੀਂ ਹੋ ਰਹੀ, ਵੀ ਇਹ ਰਾਤ ਦੇ ਕੱਪੜੇ ਭੇਜੇ। ਮੈਂ ਕਿਹਾ ਨਹੀਂ ਭਾਜੀ, ਵੀ ਤੁਸੀਂ ਚੈੱਕ ਕਰੋ। ਜਦ ਚੈੱਕ ਕੀਤਾ ਤਾਂ ਵਾਕਿਆ ਬਲੀਡਿੰਗ ਹੋ ਰਹੀ ਸੀ, ਬਲੀਡਿੰਗ ਨਹੀਂ ਰੁਕ ਰਹੀ ਸੀ।
ਤੇ ਹੁਣ ਤੁਹਾਡੇ ਬੇਟੇ ਨੂੰ ਸੁਰਤ ਹੈ?
ਹੁਣ ਥੋੜ੍ਹੀ ਵਾਲੀ ਸੁਰਤ ਇਹੀ ਦੱਸਦੇ ਆ ਜੀ। ਮੈਂ ਤਾਂ ਗਿਆ ਨਹੀਂ ਗਾ ਦੇਖਣਾ, ਆਪਰੇਸ਼ਨ ਤੋਂ ਬਾਅਦ ਮੇਰੇ ਤੋਂ ਨਹੀਂ ਜਾ ਹੋਇਆ, ਕਿਉਂ ਉੱਪਰਲੀ ਮੰਜ਼ਲ ਤੇ ਆ, ਮੇਰੇ ਤੋਂ ਭੱਜ ਤੁਰ ਨਹੀਂ ਹੁੰਦਾ ਤੇ ਇਸ ਕਰਕੇ ਬਾਕੀ ਜਾਂਦੇ ਆ ਉੱਦਾਂ ਮੁੰਡੇ।
ਹਾਂ, ਠੀਕ ਹੈ। ਤੇ ਜਦ ਤੁਸੀਂ ਇੱਥੇ ਲੈ ਕੇ ਆਏ, police ਆਈ ਹੈ ਜੀ?
police ਆਈ ਸੀ ਕੱਲ੍ਹ।
ਪਰਸੋਂ ਰਾਤ ਆਈ?
ਨਹੀਂ, ਪਰਸੋਂ ਰਾਤ ਨਹੀਂ ਆਈ, ਕੱਲ੍ਹ ਸਵੇਰੇ ਦੁਪਹਿਰੇ ਆਈ ਸੀ। ਹਾਂਜੀ।
ਤੇ ਬੇਟੇ ਦਾ ਕੱਲ ਆਪਰੇਸ਼ਨ ਹੋਇਆ ਜੀ?
ਹਾਂਜੀ, ਕੱਲ੍ਹ ਹੋਇਆ 3:30 ਵਜੇ ਤੋਂ ਲੈ ਕੇ 6:30 ਵਜੇ ਤੱਕ।
ਹੁਣ ਵੈਂਟੀਲੇਟਰ ਤੇ ਕਿ ਵੈਂਟੀਲੇਟਰ ਲਾ ਦਿੱਤਾ?
ਨਹੀਂ, ਵੈਂਟੀਲੇਟਰ ਲਾਤਾ ਆ, ਹੁਣ ਹੈਗਾ ICU 'ਚ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਡਾਕਟਰਾਂ ਨੇ ਕੀ ਕਿਹਾ ਜੀ?
ਡਾਕਟਰ ਅਜੇ ਕਹਿੰਦੇ ਆ ਜੀ ਵੀ ਕੋਈ ਅਸੀਂ ਗਰੰਟੀ ਨਹੀਂ ਚੱਕਦੇ 48 ਘੰਟੇ ਵੀ ਇਹਦਾ ਪਾਸਾ ਚੱਲ ਪਊਗਾ ਜਾਂ ਇਹਦੀ ਬਾਂਹ ਚੱਲ ਪਊਗੀ, ਯਾਨੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਕੋਈ ਗਰੰਟੀ ਨਹੀਂ ਹੈਗੀ ਸਾਡੀ ਵੀ ਚੱਲੂਗਾ ਜਾਂ ਨਹੀਂ ਚੱਲੂਗਾ। ਹਾਂਜੀ।
ਚਲੋ ਆਪਾਂ ਸਾਰੇ ਰਲ ਮਿਲ ਕੇ ਅਰਦਾਸ ਕਰਦੇ ਹਾਂ, ਪਰਮਾਤਮਾ ਅੱਗੇ ਬੇਨਤੀ ਕਰਦੇ ਤੁਹਾਡਾ ਪੁੱਤ ਜਲਦੀ ਤੰਦਰੁਸਤ ਹੋਵੇ।
ਹਾਂਜੀ।
ਉਹ ਪਹਿਲਾਂ ਵਾਲੀ ਗੱਲ ਨਹੀਂ ਰਹਿੰਦੀ, ਲੇਕਿਨ ਫਿਰ ਵੀ ਆਪਣੀ ਕਾਇਆ ਸੋਧਦਾ ਰਵੇ ਬੰਦਾ ਤੇ ਬੰਦਾ ਆਪਣੇ ਘਰ ਦੇ ਕੰਮ ਕਰਦਾ ਰਵੇ।
ਹਾਂਜੀ।
ਵਾਹਿਗੁਰੂ ਅੱਗੇ ਬੇਨਤੀ ਕਰਦੇ, ਸੱਚੇ ਪਾਤਸ਼ਾਹ ਅੱਗੇ।
ਹਾਂਜੀ। ਹਾਂਜੀ।
ਤੇ ਹੁਣ ਤੁਹਾਡੀ ਮੰਗ ਕੀ ਹੈ ਜੀ?
ਮੇਰੀ ਮੰਗ ਸਿਰਫ ਇਹੀ ਆ ਕਿ ਇੱਦਾਂ ਦਾ ਵਹਿਸ਼ੀ ਆ ਜਿਹਨੇ ਪਹਿਲਾਂ ਵੀ ਪਿੰਡ ਦੇ ਵਿੱਚ ਦੋ ਵਾਰਦਾਤਾਂ ਕੀਤੀਆਂ ਹੋਈਆਂ ਔਰ ਦੋਹਾਂ ਵਾਰਦਾਤਾਂ ਦੇ ਇਹਨੇ ਪਿੱਛਿਓਂ ਵਾਰਦਾਤ ਵਾਰ ਕੀਤੇ ਆ ਔਰ ਮੇਰੇ ਪੁੱਤ ਤੇ ਵੀ ਇਹਨੇ ਪਿੱਛਿਓਂ ਹੀ ਵਾਰ ਕੀਤਾ।
ਇਹਨੇ ਕੀਤੀਆਂ ਬੰਦੇ ਨੇ? ਅੱਛਾ ਜੀ।
ਮੈਂ ਇਹਨੂੰ ਚਾਹੁੰਦਾ ਵੀ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ।
ਕੋਈ ਰੰਜਿਸ਼ ਤੁਹਾਡੇ ਪੁੱਤ ਨਾਲ? ਕਿਉਂਕਿ ਤੁਹਾਡਾ, ਤੁਸੀਂ ਜਿਵੇਂ ਦੱਸਦੇ ਆ, ਤੁਹਾਡੇ ਬੱਚੇ ਦੀ ਉਮਰ 25 ਸਾਲ ਹੈ ਤੇ ਜਿਹਨੇ ਹਮਲਾ ਕੀਤਾ ਉਹਦੀ 50 ਸਾਲ ਦੱਸ ਰਹੇ ਆ, ਤਾਂ ਕੀ ਰੰਜਿਸ਼ ਕੀ ਹੋ ਸਕਦੀ ਹੈ ਜੀ?
ਕੋਈ ਰੰਜਿਸ਼ ਨਹੀਂ ਸੀ। ਹਾਂਜੀ। ਦੇਖੋ, ਕੋਈ ਸਾਨੂੰ ਨਹੀਂ ਸਮਝ ਲੱਗਦੀ। ਮੇਰਾ ਪੁੱਤ ਇਹਨੂੰ ਕਦੇ ਚਾਚਾ ਜੀ ਤੋਂ ਸਿਵਾਏ ਗੱਲ ਨਹੀਂ ਕਹੀ ਔਰ ਬੇਟੀ ਮੇਰੀ ਵੀ ਚਾਚਾ ਜੀ ਹੀ ਕਹਿੰਦੀ ਆ, ਪਰ ਇਹਨੇ ਜਿਹੜੇ ਵਰਡ police ਮੌਜੂਦ ਸੀ, ਪੰਚਾਇਤ ਮੌਜੂਦ ਸੀ ਜਿਹੜੇ, ਉਹਨਾਂ ਦੇ ਸਾਹਮਣੇ ਇਹਨੇ ਵਰਡ ਬੋਲੇ ਮੇਰੀ ਲੜਕੀ ਨੂੰ, ਮੈਂ ਦੱਸ ਨਹੀਂ ਸਕਦਾ, ਧਰਤੀ ਵੇਲ ਨਹੀਂ ਦਿੰਦੀ, ਇੱਦਾਂ ਦੇ ਵੀ ਇਹਨੇ ਲਫ਼ਜ਼ ਬੋਲੇ।
ਬਕਵਾਸ ਕੀਤੀ ਹੈ।
ਹਾਂਜੀ, ਬਕਵਾਸ ਵੀ ਬਹੁਤ ਗੰਦੀ ਕੀਤੀ ਆ। ਔਰ ਉਸ ਤੋਂ ਬਾਅਦ ਮੈਂ ਆ ਗਿਆ ਹਸਪੀਟਲ ਨੂੰ, ਮਗਰੋਂ ਆਣੀ ਮੇਰੇ ਗੁਆਂਢੀ ਜਿਹੜੇ ਮੇਰੇ ਨਾਲ ਹੈਲਪ ਕਰਦੇ ਸੀ, ਉਹਨਾਂ ਨੂੰ ਕਹਿੰਦਾ ਤੁਸੀਂ ਉਹਦੀ ਹੈਲਪ ਕਰਦੇ ਆ, ਤੁਹਾਨੂੰ ਵੀ ਕਹਿੰਦਾ ਇਸੇ ਤਰ੍ਹਾਂ ਵੱਢੂ। ਇਹ ਗੱਲ ਹੋਈ ਆ।
ਕੋਈ Psycho ਹੈ ਬੰਦਾ ਥੋੜਾ?
ਪਤਾ ਨਹੀਂ ਜੀ, ਆਪਾਂ ਕੁਛ ਨਹੀਂ ਕਹਿ ਸਕਦੇ, ਅਸੀਂ ਕਦੇ ਇਹਨਾਂ ਬਹੁਤਾ ਲਿੰਕ ਨਹੀਂ ਪਰ ਹਾਂਜੀ, ਇਹ ਤਾਂ ਹੈਗਾ ਹੀ ਆ ਕਿ ਉਹ ਤਿੰਨ ਚਾਂਸ ਹੋਏ ਆ, ਤਿੰਨੇ ਚਾਂਸ ਇਹੋ ਜਿਹੇ ਹੋਏ ਆ।
ਪਰ ਫਿਰ ਬਾਕੀ ਸਮਾਜ ਲਈ ਵੀ ਖਤਰਾ ਹੈ।
ਇੱਕ ਮੁੰਡਾ ਜਿਹੜਾ ਸੀਗਾ ਪਹਿਲਾਂ ਵੱਢਿਆ, ਉਹ ਯਾਨੀ 2 ਮਹੀਨੇ ਉਹ ਪੁੱਠਾ ਪੈ ਕੇ ਉਹਨੇ ਕੱਟੇ ਆ ਤੇ ਇਹਨਾਂ ਦੇ ਬਾਪ ਨੇ ਪੈਸਾ ਲਾ ਕੇ ਇਹਨੂੰ ਇੰਗਲੈਂਡ ਭੇਜ ਦਿੱਤਾ। ਉਹ ਮੁੰਡਾ ਇੰਗਲੈਂਡ ਗਿਆ ਇਹਦੇ ਮਗਰ, ਤਾਂ ਜਦੋਂ ਇਹ ਇੱਧਰੋਂ ਚੜ੍ਹ ਗਿਆ ਇੰਗਲੈਂਡ ਨੂੰ ਤਾਂ ਇਹ ਉੱਧਰੋਂ ਆ ਗਿਆ।
ਉਹ ਚੜ ਗਿਆ ਉਸ ਤੋਂ ਬਾਅਦ ਕੀਤੇ ਹਮਲਾ ਕੀਤਾ ਇਹਨੇ?
ਉਸ ਤੋਂ ਬਾਅਦ ਫਿਰ ਇੱਕ ਕੋਈ ਐਸੀਆਂ ਦੇ ਸੀਗੇ ਭਾਜੀ, ਉਹ ਹੋ ਗਏ 4-5 ਸਾਲ, ਉਹ 'ਤੇ ਵੀ ਇਹਨੇ ਇਸੇ ਤਰ੍ਹਾਂ ਕੀਤਾ ਹੈ ਹਮਲਾ, ਉਹਨਾਂ ਨੂੰ ਵੀ ਇਹਨੇ ਇੱਦਾਂ ਹੀ ਵੱਢਿਆ। ਉਹ ਵਿਚਾਰੇ ਗਰੀਬ ਸੀਗੇ, ਉਹਨਾਂ ਨੇ 6 ਲੱਖ ਰੁਪਈਆ ਲੈ ਕੇ, 6.5 ਲੱਖ ਰੁਪਈਆ ਲੈ ਕੇ ਨਾ।
ਉਹਨਾਂ ਦੋਨਾਂ ਨਾਲ ਕੀ ਰੰਜਿਸ਼ ਸੀਗੀ?
ਬਸ ਪਤਾ ਨਹੀਂ ਗਾ ਕਿ ਇਹ ਕਿਸੇ ਨੂੰ ਵੀ ਨਹੀਂ ਪਤਾ ਵੀ ਜੀ ਕੀ ਰੰਜਿਸ਼ ਹੈ।
ਫਿਰ Psycho ਹੋ ਸਕਦਾ ਜੇ ਪਹਿਲਾਂ ਵੀ ਦੋ ਜਾਣੇ ਤੇ ਹਮਲਾ ਕੀਤਾ, ਕੋਈ ਰੰਜਿਸ਼ ਨਹੀਂ, ਹੁਣ ਤੁਹਾਡੇ ਪੁੱਤ ਨੂੰ ਨਿਸ਼ਾਨਾ ਬਣਾ ਲਿਆ, ਕੀ ਪਤਾ ਰਾਹ ਬਾਟੇ ਮੂੰਹ ਬੰਨ ਕੇ ਹੋਰ ਹੋਰ ਲੋਕਾਂ ਨੂੰ ਕਰ ਦੇਵੇ।
ਹਾਂਜੀ, ਸਿਰਫ ਇਹਨੂੰ ਭਾਜੀ ਪੈਸੇ ਦਾ ਹੰਕਾਰ ਆ। ਮੈਨੂੰ ਇਹ ਗੱਲ ਕਹੀ, ਕਹਿੰਦਾ ਤੁਹਾਨੂੰ ਤਿੰਨਾਂ ਨੂੰ ਮਾਰ ਕੇ ਮੈਂ ਕਹਿੰਦਾ ਇੱਕ ਮਹੀਨੇ 'ਚ ਆ ਜਾਣਾ, ਮੇਰੇ ਕੋਲ ਇੰਨਾ ਪੈਸਾ, ਕਹਿੰਦਾ ਮੈਂ ਧੁਰ ਤੱਕਰ ਬੰਦ ਕਰ ਦੂੰਗਾ ਮੂੰਹ। ਇਹ ਗੱਲ ਮੈਨੂੰ ਕਹੀ ਆ। ਔਰ ਇਹਦੇ ਨਾਲ ਇੱਕ ਐਸੀਆਂ ਦਾ ਬੰਦਾ ਆ, ਉਹ ਕੰਮ ਕਰਦਾ ਆ। ਉਹ ਘਰ ਆਇਆ, ਕਹਿੰਦਾ ਚੁੱਪ ਕਰਕੇ ਪੈਂਦੇ ਕਿ ਨਹੀਂ ਪੈਂਦੇ, ਕਹਿੰਦਾ ਸਵੇਰ ਨੂੰ ਕਹਿੰਦਾ ਦੇਖਾਂਗੇ। ਮੈਂ ਕਿਹਾ ਮੇਰਾ ਪੁੱਤ ਵੱਢ ਕੇ ਸਿੱਟ ਦਿੱਤਾ ਆ, ਤੂੰ ਕਹਿੰਦਾ ਸਵੇਰ ਨੂੰ ਦੇਖਾਂਗੇ। ਉਹ ਕਹਿੰਦਾ ਚੁੱਪ ਕਰਕੇ ਬਹਿ ਜਾਓ।
ਪਰ ਉਸ ਬੰਦੇ ਨੂੰ ਪੁੱਛੋ ਤੂੰ ਕਿ ਜੇ ਤੇਰਾ ਪੁੱਤ ਵੱਢਿਆ ਹੋਵੇ ਤੂੰ ਚੁੱਪ ਕਰਕੇ ਬਹਿ ਸਕਦਾ?
ਮੈਂ ਉਹਨੂੰ ਇੰਨੀ ਗੱਲ ਕਹੀ ਕਿ ਮੈਂ ਕਿਹਾ ਤੂੰ ਰਾਣੇ ਦਾ ਵਿਚੋਲਾ ਆ।
ਹੂੰ
ਉਹਦਾ ਹੀ ਲੜਕਾ ਨਾਲ ਸੀਗਾ, ਦਾਰੂ ਨਾਲ ਰੱਜੇ ਹੋਏ ਸੀ। ਉਹਦਾ ਲੜਕਾ ਕਹਿੰਦਾ ਬਾਹਰ ਨਿਕਲ, ਕਹਿੰਦਾ ਤੇਰੇ ਮੁੰਡੇ ਵਰਗਾ, ਕਹਿੰਦਾ ਤੈਨੂੰ ਵੀ ਕਰ ਦਿੰਦੇ ਆ।
ਹੂੰ
ਜਾਨੂੰ police ਆ ਗਈ।
ਮਤਲਬ ਅਹੰਕਾਰ ਬੋਲਦਾ।
ਹਾਂਜੀ, ਪੈਸੇ ਦਾ ਹੰਕਾਰ ਬੋਲਦਾ ਜੀ।
ਹੂੰ ਹੂੰ ਤੇ ਤੁਹਾਡੀ ਕੰਧ ਨਾਲ ਕੰਧ ਸਾਂਝੀ ਹੈ ਜੀ?
ਨਹੀਂ ਜੀ, ਮੇਰਾ ਘਰ ਰੋਡ ਦੇ ਉੱਪਰ ਆ, ਉਹ ਤਕਰੀਬਨ 1.5 ਕੁ ਕਨਾਲ ਦਾ ਵਿਚਾਲੇ ਛੱਡ ਕੇ ਉਹਦੀ ਕੋਠੀ ਆ, ਜਾਣੀ ਇੱਦਾਂ ਸਾਹਮਣੇ ਸਾਹਮਣੇ ਆ।
ਨੇੜੇ ਨੇੜੇ ਆਮੋ ਸਾਹਮਣੇ।
ਹਾਂਜੀ,
ਤੇ ਹੁਣ ਤੁਹਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ, ਥ੍ਰੈਟ ਵੀ ਹੈ, ਉਹਨਾਂ ਦੇ ਸਾਥੀਆਂ ਵੱਲੋਂ ਵੀ ਧਮਕੀਆਂ ਦਿੱਤੀਆਂ ਗਈਆਂ।
ਧਮਕੀਆਂ ਵੀ ਦਿੱਤੀਆਂ। ਹਾਂਜੀ ਹਾਂਜੀ, ਉਹਦਾ ਬਾਪ ਆਇਆ ਸੀਗਾ ਕੱਲ੍ਹ, ਉਹ ਮੈਨੂੰ ਪੈਸੇ ਦਿੰਦਾ ਸੀਗਾ, ਮੈਂ ਉਹਨੂੰ ਇਨਕਾਰ ਕੀਤਾ।
ਔਰ ਪੁੱਤ
ਮੈਂ ਕਿਹਾ ਭਾਜੀ ਜਿਸ ਗੱਲ 'ਤੇ ਤੂੰ ਆਇਆ ਅੱਗੇ ਵਾਂਗੂ, ਮੈਂ ਕਿਹਾ ਵੀ ਮੈਂ ਨਹੀਂ ਚਾਹੁੰਦਾ, ਅਤੇ ਮੈਂ ਕਿਹਾ ਤੁਸੀਂ ਘਰ ਚੱਲ ਜਾਓ ਆਪਣੇ। ਇੰਨੀ ਗੱਲ ਮੈਂ ਕਹੀ।
ਮਤਲਬ ਆਪਾਂ ਇਹਨਾਂ ਦੀ ਸਿਚੁਏਸ਼ਨ ਸਮਝੀਏ, ਜੇ ਤੁਹਾਡੇ 'ਚ ਕੋਈ ਆਪਣੀ ਗੱਲ ਰੱਖਣਾ ਚਾਹੁੰਦਾ ਰੱਖ ਸਕਦਾ ਕਿ ਦੇਖੋ, ਇੱਕ ਤਾਂ ਇਹਨਾਂ ਦੇ ਪੁੱਤ ਦੇ ਉੱਤੇ ਹਮਲਾ ਕੀਤਾ, ਇਹਨਾਂ ਦਾ ਪੁੱਤ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਔਰ ਉਸ ਤੋਂ ਉੱਤੇ ਡਾਕਟਰ ਨੇ ਵੀ ਗੱਲ ਆਖ ਦਿੱਤੀ ਹੈ ਕਿ ਅਸੀਂ ਗਰੰਟੀ ਨਹੀਂ ਦਿੰਦੇ ਕਿ ਸੱਜਾ ਪਾਸਾ ਚੱਲੇਗਾ ਕਿ ਨਹੀਂ ਚੱਲੇਗਾ। ਦੁੱਖਾਂ ਦੇ ਪਹਾੜ ਦੀ ਗੱਲ ਸਮਝੀਏ, ਇੱਕ ਪਿਓ ਜਿਹੜਾ ਆਪ Wheel Chair ਤੇ ਹੈ, ਇਹਨਾਂ ਦੇ ਮਿਸਿਸ ਉਹ ਵੀ ਦੱਸਿਆ ਜਾ ਰਿਹਾ ਕਿ ਫਿਜ਼ੀਕਲੀ ਡਿਸੇਬਲ ਨੇ, ਔਰ ਹੁਣ ਉਹ ਵੀ Wheel Chair ਤੇ ਨੇ।
ਉਹ ਵੀ ਵੀਲ ਚੇਅਰ 'ਤੇ ਆ ਭਾਜੀ।
ਔਰ ਹੁਣ ਪੁੱਤ, ਪਹਿਲੀ ਗੱਲ ਤਾਂ ਟੈਨਸ਼ਨ ਇਹ ਆ ਕਿ 48 ਘੰਟੇ ਖਤਰੇ ਦੇ ਆ, ਫਿਰ ਜਾਨ ਬਚਦੀ ਹੈ ਤਾਂ ਸੱਜੇ ਪਾਸੇ ਦਾ ਡਰ ਹੈ, ਔਰ ਉਸ ਤੋਂ ਉੱਤੋਂ ਇਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ। ਇਹ ਕਹਿੰਦੇ ਕਿ ਅਜਿਹੀਆਂ ਗੱਲਾਂ ਕਹੀਆਂ ਗਈਆਂ ਹਨ ਕਿ ਧੀ ਬਾਬਤ ਸੁਣ ਵੀ ਨਹੀਂ ਸਕਦਾ ਕੋਈ, ਅੱਖਾਂ ਚੋਂ ਕੰਨ ਚੋਂ ਖੂਨ ਨਿਕਲ ਜੇ, ਅਜਿਹੀਆਂ ਗੱਲਾਂ ਕਹੀਆਂ। ਔਰ ਉਸ ਤੋਂ ਬਾਅਦ ਥ੍ਰੈਟ ਵੀ ਇਹਨਾਂ ਨੂੰ ਪੂਰਾ ਹੈ, ਜਿਹਨੇ ਹਮਲਾ ਕੀਤਾ ਉਹਦੇ ਸਾਥੀ ਹੋਰ ਥ੍ਰੈਟ ਦੇ ਰਹੇ ਆ। ਤਾਂ ਇਹਨਾਂ ਦੀ ਸਥਿਤੀ ਜਿਹੜੀ ਆਪਾਂ ਸਮਝ ਸਕਦੇ ਹਾਂ। ਪ੍ਰਸ਼ਾਸਨ ਅੱਗੇ ਇਹ ਬੇਨਤੀ ਹੈ, ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦਾ ਸਾਥ ਦੇਣਾ ਚਾਹੀਦਾ, ਸੱਚੇ ਦਾ ਸਾਥ ਦੇਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ। ਬਿਨਾਂ ਵਜ੍ਹਾ ਤੋਂ ਇਹ ਕਹਿੰਦੇ ਕੋਈ ਰੰਜਿਸ਼ ਨਹੀਂ, ਕੋਈ ਲਾਗ ਡਾਟ ਨਹੀਂ, ਕੋਈ ਪੈਸਿਆਂ ਦਾ ਲੈਣ ਦੇਣ ਨਹੀਂ, ਫਿਰ ਵੀ ਇਹਨਾਂ ਦੇ ਪੁੱਤ ਨੂੰ ਨਿਸ਼ਾਨਾ ਬਣਾਇਆ ਗਿਆ। ਕਿਉਂ ਬਣਾਇਆ ਗਿਆ, ਇਹ ਵੱਡੇ ਸਵਾਲ ਨੇ। ਤੇ ਇਸੇ ਵਿਅਕਤੀ ਨੇ ਪਹਿਲਾਂ ਦੋ ਹੋਰ ਜਾਣੇ ਨੂੰ ਨਿਸ਼ਾਨਾ ਬਣਾਇਆ, ਉਹਨਾਂ ਨੂੰ ਕਿਉਂ ਬਣਾਇਆ ਸੀ? ਹਾਲੇ ਤੱਕ ਇਸ ਤਹਿ ਤੱਕ ਵੀ ਨਾ ਪਿੰਡ ਦੀ ਪੰਚਾਇਤ ਗਈ ਹੈ, ਨਾ ਪ੍ਰਸ਼ਾਸਨ ਪਹੁੰਚਿਆ। ਤੇ ਇਹ ਗੱਲਾਂ ਤਿੰਨੇ ਹੀ ਸਾਹਮਣੇ ਆਉਣੀਆਂ ਚਾਹੀਦੀਆਂ ਔਰ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਅੰਕਲ, ਕੁਝ ਕਹਿਣਾ ਚਾਹੁੰਦੇ ਤੁਸੀਂ ਹੋਰ?
ਨਹੀਂ, ਬਸ ਠੀਕ ਹੈ, ਮੈਨੂੰ ਇਨਸਾਫ ਚਾਹੀਦਾ, ਮੈਨੂੰ ਹੋਰ ਕੁਛ ਨਹੀਂ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹਿਣਾ ਚਾਹੁੰਦਾ, ਮੈਨੂੰ ਇਨਸਾਫ ਅਤੇ ਇਹਨੂੰ ਸਜ਼ਾ, ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਆ।
ਇਨਸਾਫ ਤਾਂ ਇਹ ਹੈ ਕਿ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ।
ਇਨਸਾਫ ਹੋਰ ਕੋਈ ਨਹੀਂ ਮੈਨੂੰ ਚਾਹੀਦਾ।
ਕਰੜੀ ਸਜ਼ਾ ਇਸ ਕਰਕੇ ਕਿਉਂਕਿ ਤਿੰਨ ਜਾਣਿਆਂ ਨੂੰ ਨਿਸ਼ਾਨਾ ਬਣਾ ਚੁੱਕਾ ਹੈ ਵਿਅਕਤੀ, ਜੋ ਤੁਹਾਡੇ ਤੋਂ ਗੱਲਾਂ ਸੁਣੀਆਂ।
ਤੇ ਮੋਹਰੇ ਇਹ ਹੋਰ ਕਿਹਨਾਂ ਨੂੰ ਨਿਸ਼ਾਨਾ ਬਣਾਊਗਾ, ਇਹ ਗੱਲ ਦੀ ਚਿੰਤਾ ਵੀ ਜਿਹੜੀ ਦਿਮਾਗ 'ਚ ਉਮੜਦੀ ਹੈ। ਤਾਂ ਪ੍ਰਸ਼ਾਸਨ ਨੂੰ ਬਹੁਤ ਸਖਤੀ ਨਾਲ ਇਸ ਮਸਲੇ ਨੂੰ, ਗੰਭੀਰ ਮਸਲੇ ਨੂੰ ਦੇਖਣਾ ਚਾਹੀਦਾ। ਚਿੰਤਾਜਨਕ ਮਸਲਾ ਹੈ, ਕਿਉਂਕਿ ਜੇ ਪਹਿਲਾਂ ਤਿੰਨ ਜਾਣਿਆਂ ਨੂੰ ਇਸ ਤਰੀਕੇ ਜ਼ਖਮੀ ਕੀਤਾ ਔਰ ਅਪਾਹਜ ਕੀਤਾ, ਤਾਂ ਹੁਣ ਹਾਲਾਤ ਗਾਂਹ ਹੋਰ ਵੀ ਵਿਗੜ ਸਕਦੇ ਆ, ਹੋਰ ਹਿਆ ਖੁੱਲ ਸਕਦਾ ਜੇ ਪੁਸ਼ਤ ਪਨਾਹੀ ਕੀਤੀ। ਤਾਂ ਇਹੋ ਜਿਹੇ ਵਿਅਕਤੀ ਦੀ ਪੁਸ਼ਤ ਪਨਾਹੀ ਨਹੀਂ ਹੋਣੀ ਚਾਹੀਦੀ, ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ।